ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ ਤੇ ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ। ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ। ਇਹ ਵਜ੍ਹਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ।
ਤੁਸੀਂ ਨੌਕਰੀ ਵਗੈਰਾ ਕਰਦੇ ਜੀ?
ਨਹੀਂ ਨਹੀਂ, ਮੈਂ ਸਟੱਡੀ ਕਰਦੀ ਹਾਂ।
ਸਟੱਡੀ ਕਰਦੇ? ਕਿਹੜੀ ਕਲਾਸ ਪੜ੍ਹਦੇ?
ਹਾਂਜੀ, ਨਾਈਨਥ।
ਤੇ ਕਿੰਨੀ ਉਮਰ ਤੁਹਾਡੀ?
ਮੇਰੀ ਸੋਲਾਂ ਸਾਲ।
ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਦੱਬਿਆ ਜਾ ਰਿਹਾ ਸੀ।
ਮੈਂ ਕਿਸੇ ਨੂੰ ਨਹੀਂ ਦੱਬਿਆ, ਠੀਕ ਹੈ। ਇਹਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ। ਢਾਈ ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ। ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦਬਕਾ 'ਚ ਲੈ ਕੇ ਸਾਰਾ ਕੁਝ ਕਰ
ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰੇ ਨਾਲ ਰੇਪ ਕੀਤਾ। ਮੇਰੀ ਮਾਂ ਇਹਨਾਂ ਦੇ ਨਾਲ ਰਲੀ ਹੋਈ ਸੀ। ਕੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ।
ਮੈਂ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਜੀ ਕਰਾਇਆ, ਠੀਕ ਹੈ। ਇਹਦੇ ਇਹਦਾ ਫੋਨ ਫੋਲੋ, ਆਕਾਸ਼ਦੀਪ ਨਾਲ ਫੋਟੋਆਂ ਵਾ, ਉਹਨਾਂ ਦੇ ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਆ, ਮੇਰੇ ਕੋਲ ਪ੍ਰੂਫ ਆ ਸਾਰੇ।
ਉਹਨਾਂ ਨੇ ਇਹ ਗੱਲ ਆਖੀ ਹੈ ਜੀ, ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ ਤੇ ਉੱਥੇ ਵੀ
ਨਾ ਮੈਂ ਮਾਫੀ ਮੰਗਣ ਲਈ ਖੜਿਆ ਨਾ ਭਾਜੀ, ਮੈਨੂੰ ਪਤਾ ਜੇ, ਠੀਕ ਹੈ। ਇਹਦੀ ਚਾਚੀ ਲੈ ਕੇ ਗਏ, ਇਹਦੇ ਚਾਚੀ, ਠੀਕ ਆ। ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਾਏ ਆ, ਧੱਕੇ ਨਾਲ ਲਵਾਏ, ਜੋ ਵੀ ਕੁਝ ਵੀ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈਗਾ।
ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ। ਸਰ, ਮੈਂ ਇਨਸਾਫ ਚਾਹੁੰਦੀ ਆ। ਜੇ ਕਿਸੇ ਨੂੰ ਇਸ ਗੱਲ ਤੇ ਨਹੀਂ ਯਕੀਨ ਤੇ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ। ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ।
ਹਾਂਜੀ ਮੈਮ, ਅੱਜ ਤੁਸੀਂ ਕਾਰਵਾਈ ਕਰਵਾਉਣ ਲਈ ਪਹੁੰਚੇ ਹੋ, ਕੀ ਮੰਗ ਲੈ ਕੇ ਆਏ ਹੋ, ਕੀ ਹੋਇਆ?
ਮੈਂ ਸਰ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ ਤਾਂ ਪੁਲਿਸ ਪ੍ਰੋਪਰ ਕਾਰਵਾਈ ਕਰੇ ਇਹਨਾਂ ਚਾਰਾਂ ਉੱਤੇ।
ਕਾਰਨ ਕੀ ਹੈ, ਹੋਇਆ ਕੀ?
ਕਾਰਨ ਕਿ ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰੇ ਨਾਲ ਰੇਪ ਕੀਤਾ। ਮੇਰੀ ਮਾਂ ਇਹਨਾਂ ਦੇ ਨਾਲ ਰਲੀ ਹੋਈ ਸੀ। ਕੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ।
ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਦਰਸ਼ਨ ਐਵੀਨਿਊ ਗੋਲਡਨ ਗੇਟ ਦਾ।
ਕੋਈ
ਲਿਆਉਂਦੇ ਆ ਕੋਈ ਚੀਜ਼ ਜਿਹੜੀ
ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ ਤੇ ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ। ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ।
ਕੌਣ ਦਾ ਵਾਕਿਆ ਹੈ?
ਇਹ ਘੱਟੋ ਘੱਟ ਨਹੀਂ ਤੇ ਵਨ ਮੰਥ ਹੋ ਹੀ ਗਿਆ।
ਤੁਹਾਡੀ ਮੰਮੀ ਕਿਸ ਨਾਲ ਰਲੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਮੈਨੂੰ ਪਹਿਲਾਂ ਪਤਾ ਸੀ, ਮੈਂ ਆਪਣੇ ਘਰ ਦੱਸਣਾ ਸ਼ੁਰੂ ਕੀਤਾ। ਉਦੋਂ ਮੇਰੀ ਨਾਨੀ, ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ, ਭਾਵੇਂ ਉਹ ਜੋ ਮਰਜ਼ੀ ਕਵੇ। ਮੇਰੀ ਨਾਨੀ ਨੇ ਮੈਨੂੰ ਗਲਤ ਪਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਹੈ, ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ।
ਤੁਸੀਂ ਮੈਰਿਡ ਕਿ ਅਨਮੈਰਿਡ?
ਮੈਂ ਅਨਮੈਰਿਡ ਹਾਂ।
ਤੇ ਆਖਰ ਵਜ੍ਹਾ ਕੀ ਰਹੀ ਹੈ ਸਾਰਾ?
ਇਹ ਵਜ੍ਹਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ।
ਤੁਸੀਂ ਨੌਕਰੀ ਵਗੈਰਾ ਕਰਦੇ ਜੀ?
ਨਹੀਂ ਨਹੀਂ, ਮੈਂ ਸਟੱਡੀ ਕਰਦੀ ਹਾਂ।
ਸਟੱਡੀ ਕਰਦੇ? ਕਿਹੜੀ ਕਲਾਸ ਪੜ੍ਹਦੇ?
ਹਾਂਜੀ, ਨਾਈਨਥ।
ਤੇ ਕਿੰਨੀ ਉਮਰ ਤੁਹਾਡੀ?
ਮੇਰੀ ਸੋਲਾਂ ਸਾਲ।
ਹਾਂਜੀ, ਤੇ ਤੁਹਾਡੇ ਪਾ- ਪਾਪਾ ਨੂੰ ਪਤਾ ਇਹ ਗੱਲ?
ਮੇਰੇ ਪਾਪਾ ਨੂੰ ਹੁਣ ਪਤਾ ਲੱਗੀ ਹੈ ਪੰਦਰਾਂ ਦਿਨ ਤੋਂ, ਪਹਿਲਾਂ ਕੁਝ ਨਹੀਂ ਸੀ ਪਤਾ, ਮੇਰੀ ਮੰਮੀ ਨੇ ਦੱਸਣ ਨਹੀਂ ਸੀ ਦਿੱਤਾ।
ਉਹ ਨੌਜਵਾਨ ਕਿੱਥੋਂ ਦੇ ਰਹਿਣ ਵਾਲੇ?
ਉਹ ਹੈਗੇ ਦਬੁਰਜੀ ਦੇ।
ਗੁਰਜੀ ਦੇ?
ਹਾਂਜੀ।
ਤੇ ਉਹ ਕੰਮ ਕੁਮ ਕਰਦੇ ਕੋਈ?
ਹਾਂਜੀ, ਆਕਾਸ਼ਦੀਪ ਰੰਗ ਪੰਜਾਬ ਦੇ ਵਿੱਚ ਲੱਗਾ, ਲਵ ਪਲੰਬਰ ਦਾ ਕੰਮ ਕਰਦਾ। ਉਹਨਾਂ ਦੀ ਮਾਂ ਹਸਪੀਟਲ 'ਚ ਲੱਗੀ ਹੋਈ ਹੈ।
ਤੇ ਤੁਹਾਡਾ ਮੈਡੀਕਲ ਵਗੈਰਾ ਹੋਇਆ?
ਨਹੀਂ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਹਾਂਜੀ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਮਾਤਾ ਦੇ ਦੁਆਰਾ।
ਮਾਤਾ ਦੁਆਰਾ?
ਹਾਂ, ਰਲੀ ਹੋਈ ਸੀ ਇਹਨਾਂ ਦੇ ਨਾਲ।
ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਕੀ ਕਸੂਰ ਹੈ?
ਉਹਨਾਂ ਦੇ ਕਸੂਰ ਹੈ ਕਿ ਉਹ ਵੀ ਨਾਲ ਰਲੇ ਹੋਏ। ਮੇਰੀ ਲਵਜੀਤ ਦੇ ਮੇਰੀ ਮਾਂ ਦੇ ਨਾਲ ਗਲਤ ਸੰਬੰਧ ਹੈਗੇ ਨੇ। ਬੜੇ ਚਿਰ ਤੋਂ, ਚਾਰ ਸਾਲ ਹੋ ਗਏ ਆ, ਇੱਕ ਦੂਜੇ ਨਾਲ ਮੇਲ ਵਰਤ ਕਰਦੇ ਆ। ਇਹਨਾਂ ਦੇ ਗਲਤ ਸੰਬੰਧ ਨੇ।
ਇਹਨੇ ਕਿਹੜੇ ਬੰਦੇ ਨੇ ਤੁਹਾਡੇ ਨਾਲ ਗਲਤ ਕੰਮ ਕੀਤਾ?
ਲਵਜੀਤ ਨੇ ਵੀ, ਆਕਾਸ਼ਦੀਪ ਨੇ ਵੀ।
ਤੇ ਦੋਵਾਂ ਮਿਲ ਕੇ ਕੀਤਾ?
ਹਾਂਜੀ।
ਤੁਸੀਂ ਇਹਦੀ ਸ਼ਿਕਾਇਤ ਪੁਲਿਸ ਨੂੰ ਕੀਤੀ?
ਹਾਂਜੀ, ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ। ਸਰ, ਮੈਂ ਇਨਸਾਫ ਚਾਹੁੰਦੀ ਆ। ਜੇ ਕਿਸੇ ਨੂੰ ਇਸ ਗੱਲ ਤੇ ਨਹੀਂ ਯਕੀਨ ਤੇ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ। ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ।
ਤੇ ਕਦੋਂ ਇਹ ਗਲਤ ਕੰਮ ਤੁਹਾਡੇ ਨਾਲ ਕਦੋਂ ਹੋਇਆ?
ਜੁਲਾਈ ਮੰਥ ਦੇ ਵਿੱਚ।
ਇਹ ਇਹ ਤਿੰਨ ਚਾਰ ਮਹੀਨੇ ਹੋ ਚੱਲੇ।
ਹਾਂਜੀ, ਮੈਨੂੰ ਦੱਸਣ ਨਹੀਂ ਦਿੱਤਾ, ਮੈਨੂੰ ਆਪਣੇ ਕੋਲ ਲੈ ਗਏ। ਜਦੋਂ ਮੈਂ ਹੁਣ ਇੱਥੇ ਆਪਣੇ ਪਿਓ ਕੋਲ ਆਈ ਹਾਂ ਤਾਂ ਮੈਂ ਦੱਸਿਆ।
ਦਰਬਾਰ ਸਾਹਿਬ ਦਾ ਨਾਮ
ਹੁਣ ਕੀ ਮੰਗ ਕਰਦੇ ਜੀ?
ਮੈਂ ਇਹੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਵੀ ਯਕੀਨ ਤੇ ਮੇਰਾ ਮੈਡੀਕਲ ਕਰਾ ਲਿੱਤਾ ਜਾਵੇ।
ਲੋਕਾਂ ਨੂੰ ਆਮ ਨੂੰ ਤੇ ਫਿਰ
ਤੁਹਾਡੀ ਕੁੜੀ ਵੱਲੋਂ ਤੁਹਾਡੇ ਰੋਪ ਲਗਾਏ ਜਾ ਰਹੇ, ਮੇਰੀ ਮਾਂ ਦੇ ਵੱਲੋਂ ਗਲਤ ਕੰਮ ਕਰਵਾਇਆ ਜਾ ਰਿਹਾ ਸੀ, ਕੀ ਪੂਰੀ ਸੱਚਾਈ ਕੀ ਹੈ ਜੀ?
ਕੀ ਨਾਂ ਕੀ ਤੁਹਾਡਾ?
ਮੈਂ ਮੈਂ ਕੋਈ ਗਲਤ ਕੰਮ ਨਹੀਂ ਕਰਾ ਰਹੀ, ਠੀਕ ਹੈ ਨਾ? ਮੈਂ ਕੁੜੀ ਨਾਲ ਕੋਈ ਗਲਤ ਕੰਮ ਕਰਾਇਆ ਅੱਜ। ਅੱਜ ਮੇਰੇ ਤੇ ਬਲੇਮ ਲੱਗ ਰਿਹਾ, ਫਿਰ ਜਦੋਂ ਹੋਇਆ ਉਦੋਂ ਕਿਉਂ ਨਹੀਂ ਦੱਸਿਆ ਕੁੜੀ ਨੇ?
ਆਪਣੀ ਮਾਂ ਦੇ ਉੱਤੇ ਇਲਜ਼ਾਮ ਲਗਾਏ ਜਾ
ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਦੱਬਿਆ ਜਾ ਰਿਹਾ ਸੀ।
ਮੈਂ ਕਿਸੇ ਨੂੰ ਨਹੀਂ ਦੱਬਿਆ, ਠੀਕ ਹੈ? ਇਹਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ। ਢਾਈ ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ। ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦਬਕਾ 'ਚ ਲੈ ਕੇ ਸਾਰਾ ਕੁਝ ਕਰ
ਫਿਰ ਆਪਣਾ ਪੱਖ ਰੱਖੋਗੇ ਕਿ ਮੰਗ ਕੀ ਕਰ ਰਹੇ ਹੋ, ਕੀ ਮਤਲਬ ਕਿ
ਜਿਹਨੂੰ ਨਹੀਂ ਵੀ ਯਕੀਨ ਤਾਂ ਹੋਟਲ ਵਿੱਚ ਜਾ ਕੇ ਤਸਵੀਰਾਂ
ਹਾਂਜੀ।
ਕੁੜੀ ਤੁਹਾਡੀ ਬਿਆਨ ਦਿੰਦੀ ਪਈ ਹੈ ਜੀ, ਰੋਪ ਲਗਾ ਰਹੀ ਤੁਹਾਡੇ ਉੱਪਰ।
ਤੁਸੀਂ ਕੀ ਕਹਿਣਾ
ਤੁਹਾਡੇ ਘਰ
ਮੈਂ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਜੀ ਕਰਾਇਆ, ਠੀਕ ਹੈ? ਇਹਦੇ ਇਹਦਾ ਫੋਨ ਫੋਲੋ, ਆਕਾਸ਼ਦੀਪ ਨਾਲ ਫੋਟੋਆਂ ਵਾ, ਉਹਨਾਂ ਦੇ ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਆ, ਮੇਰੇ ਕੋਲ ਪ੍ਰੂਫ ਆ ਸਾਰੇ।
ਉਹਨਾਂ ਨੇ ਇਹ ਗੱਲ ਆਖੀ ਹੈ ਜੀ, ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ ਤੇ ਉੱਥੇ
ਨਾ ਮੈਂ ਮਾਫੀ ਮੰਗਣ ਲਈ ਖੜਿਆ ਨਾ ਭਾਜੀ ਮੈਨੂੰ ਪਤਾ ਜੇ, ਠੀਕ ਹੈ? ਇਹਦੀ ਚਾਚੀ ਲੈ ਕੇ ਗਏ, ਇਹਦੇ ਚਾਚੀ, ਠੀਕ ਆ, ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਾਏ ਆ, ਧੱਕੇ ਨਾਲ ਲਵਾਏ, ਜੋ ਵੀ ਕੁਝ ਵੀ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈਗਾ।
ਹਾਂਜੀ, ਸਾਹਮਣੇ ਵੇਖੋ।
ਨਾ ਮੈਂ ਇਹਨਾਂ ਚੀਜ਼ਾਂ 'ਚ ਕਦੀ ਆਈ ਜੇ ਤੇ ਨਾ ਮੈਨੂੰ ਪਤਾ ਜੇ।
ਹਾਂਜੀ, ਕਿਹਾ ਜਾ ਰਿਹਾ ਕਿ ਹੋਟਲ ਦੇ ਵਿੱਚ ਤੁਹਾਡੇ ਸਬੂਤ ਨੇ, ਰਾਂ ਦੇ ਆਧਾਰ ਕਾਰਡ ਵਗੈਰਾ ਸਭ ਕੁਝ ਮਿਲਿਆ।
ਆਧਾਰ ਕਾਰਡ ਮੇਰਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਤੇ ਮੈਨੂੰ ਕੀ ਪਤਾ ਇਹਨਾਂ ਕੋਲ ਸੀਗਾ, ਇਹਨਾਂ ਨੇ ਆਪੇ ਲਾ ਲਿਆ।
ਸਾਈਨ ਹੋਏ ਆ ਜੀ?
ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਪਰ ਉਹ ਲੜਕੀ ਕਹਿ ਰਹੀ ਹੈ ਕਿ ਮਾਂ ਮੇਰੀ ਗਲਤੀ ਸੀ, ਉਸ ਤੋਂ ਬਾਅਦ ਮੈਨੂੰ ਕਹਿ ਰਹੀ ਸੀ ਕਿ ਗਲਤ।
ਮੈਂ ਨਹੀਂ ਕਿਸੇ ਨਾਲ ਗਲਤ, ਠੀਕ ਹੈ ਨਾ?
ਸੋ ਇੱਕ ਵਾਰ ਇਹ ਤਸਵੀਰਾਂ
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਜੀ?
ਮੈਂ ਮੰਗ ਇਹੀ ਕਰ ਰਹੀ ਕਿ ਸਭ ਨੂੰ ਇਨਸਾਫ ਦਵਾਇਆ ਜਾਵੇ ਤੇ ਆਪਣੀ ਦਰਖਾਸਤ ਵਾਪਸ ਲਈ ਜਾਵੇ।
ਪਰ ਜੋ ਲੜਕੀ ਤੁਹਾਡੀ ਜਾਂ ਤੁਹਾਡੇ ਘਰ ਵਾਲਾ ਜਾਂ ਤੁਹਾਡੀ ਸੱਸ ਰੋਪ ਲਗਾ ਰਹੀ ਆ, ਉਹ ਉਹਨੂੰ ਕਿੱਦਾਂ ਵੇਖ ਰਹੇ ਹੋ?
ਮੈਨੂੰ ਨਹੀਂ ਪਤਾ ਕਿਉਂ ਲਗਾ ਰਹੇ, ਠੀਕ ਹੈ?
ਕੀ ਨਾਮ ਹੈ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ, ਕੀ ਮੰਗ ਲੈ ਕੇ ਆਏ ਹੋ?
ਮੇਰਾ ਨਾਮ ਸੁਰਿੰਦਰ ਕੌਰ ਹੈ। ਮੈਂ ਪੰਜਾਬ ਪੁਲਿਸ ਡਿਊਟੀ ਕਰਦੀ ਰਹੀ। ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਲੁਧਿਆਣੇ ਆਪਣੀ ਬਦਲੀ ਕਰਾਈ ਸੀ ਦੁੱਖ। ਉੱਥੇ ਮੈਂ ਦੋ ਹਜ਼ਾਰ ਇੱਕੀ ਵਿੱਚ ਰਿਟਾਇਰਮੈਂਟ ਲਈ। ਇਹਦੀ ਇਹ ਮੈਨੂੰ ਇੱਥੇ ਟਿਕਣ ਵੀ ਨਹੀਂ ਸੀ ਦਿੰਦੀ, ਇਹਦੇ ਦੁੱਖੋਂ ਹੀ ਮੈਂ ਵਾਪਸ ਨਹੀਂ ਆਈ।
ਕੌਣ ਨਹੀਂ ਟਿਕਣ ਦਿੰਦਾ?
ਇਹ ਮੇਰੇ ਨੌ ਸਾਨੂੰ ਰਹਿਣ ਨਹੀਂ ਸੀ ਦਿੰਦੀ, ਕੋਈ ਨਾ ਕੋਈ ਜਾਮ ਲਾ ਛੱਡਦੀ ਸੀ, ਜੇ ਉਹ ਥਾਣੇ ਚੌਂਕੀ ਭੱਜ ਜਾਂਦੀ ਸੀ। ਅਸੀਂ ਸ਼ਰਮ ਦੇ ਮਾਰੇ ਕਿ ਇੱਥੇ ਡਿਊਟੀ ਕੀਤੀ ਹੈ, ਸਾਰੇ ਜਾਣਦੇ ਕਰਕੇ ਅਸੀਂ ਚਲੇ ਗਏ ਫਿਰ ਉੱਥੇ। ਮੈਂ ਵਾਪਸ ਨਹੀਂ ਆਈ ਵਾਪਸ ਉੱਥੋਂ, ਅਜੇ ਵੀ ਉੱਥੇ ਰਹਿ ਰਹੀ। ਹੁਣ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਇਹਦੀ ਮੰਮ- ਮੰਮੀ ਨੇ ਕਿ ਆ ਇੱਥੇ ਦੋਨੋਂ ਜੀ ਝ- ਝਗੜੇ ਹੈਗੇ ਆ, ਤੇ ਮੈਂ ਇੱਥੇ ਸਾ- ਮੈਂ ਕਿਹਾ ਚਲੋ ਸੁਲਾ ਸਫਾਈ ਕਰਾਓ, ਨਹੀਂ ਥੋੜੀ ਬਹੁਤੀ ਕੋਈ ਲੜਾਈ ਹੋਊਗੀ। ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦੀ ਇੱਥੇ ਇਹੋ ਜਿਹੀਆਂ ਗੱਲਾਂ ਖਿਲਰੀਆਂ ਕਿ ਬੇਟੀ ਨਾਲ।
ਤੁਹਾਡੀ ਦਾ ਕੀ ਨਾਂ, ਕਿੱਥੇ ਰਹਿੰਦੀ?
ਨੀਲਮ ਕੁਮਾਰੀ।
ਉਹ ਕਿੱਥੇ ਰਹਿੰਦੀ?
ਦਰਸ਼ਨ ਨੂੰ ਰਹਿੰਦੀ ਗੋਲਡਨ ਗੇਟ ਦੇ।
ਤੇ ਮੁੰਡਾ ਤੁਹਾਡਾ ਕੀ ਕੰਮ ਕਰਦਾ?
ਬੇਟਾ ਮੇਰਾ ਕਰਦਾ ਟਾਵਰਾਂ ਤੇ ਪਾਉਂਦਾ, ਤੇਲ ਪਾਉਂਦਾ ਸੀ ਟਾਵਰਾਂ ਉਹਨੂੰ ਨਹੀਂ ਸੀ ਪਤਾ।
ਤੇ ਉਹਨੂੰ ਪਤਾ ਇਸ ਗੱਲ ਦਾ?
ਦੋ ਸਾਲ ਪਹਿਲਾਂ ਥੋੜੀ ਜਿਹੀ ਗੱਲ ਦਾ ਪਤਾ ਲੱਗਾ ਸੀ ਮੈਨੂੰ।
ਮਾਤਾ, ਇੱਕ ਵਾਰੀ ਵਿਸਤਾਰ ਪੂਰਵਕ ਦੱਸ ਦਿਓ ਕਿ ਗੱਲ ਕੀ ਹੋਈ ਹੈ ਅੱਜ, ਕੀ
ਗੱਲ ਗੱਲ ਇਹ ਹੋਈ ਆ ਕਿ ਜਦੋਂ ਮੈਨੂੰ ਉਹਨਾਂ ਬੁਲਾਇਆ ਕਿ ਲੜਾਈ ਹੋਈ ਤੇ ਮੈਂ ਤੇ ਇਹ ਉਹ ਘਰੇਲੂ ਝਗੜੇ ਕਰਕੇ ਆਈ ਸੀ ਕਿ ਘਰੇਲੂ ਝਗੜਾ। ਜਦ ਮੈਂ ਇੱਥੇ ਪਹੁੰਚੀ, ਮੇਰਾ ਬੇਟਾ ਮੈਨੂੰ ਦੱਸਣ ਲੱਗਾ ਕਿ ਮੰਮੀ, ਆਹ ਆਹ ਗੱਲਾਂ ਹੈਗੀਆਂ ਵਾ ਕਿ ਇਹਨੇ ਕੁੜੀ ਨੂੰ ਹੋਟਲ 'ਚ ਖੜਿਆ, ਹੋਟਲ 'ਚ ਖੜ ਕੇ ਇੱਕ ਆਸ਼ ਨਾਂ ਦਾ ਮੁੰਡਾ, ਉਹਦੇ ਨਾਲ ਗਲਤ ਕੰਮ ਮੰਮੀ ਕਰਾਇਆ। ਪਰ ਮੈਂ ਨਹੀਂ ਮੰਨੀ, ਮੈਂ ਕਿਹਾ ਤੂੰ ਕੀਤਾ ਐਵੇਂ ਕਿਸੇ ਦੇ ਪਿੱਛੇ ਲੱਗਦਾ। ਫਿਰ ਇਹ ਮੈਨੂੰ ਉੱਥੇ ਲੈ ਕੇ ਗਿਆ, ਫਿਰ ਆਪਣਾ ਵੱਡਾ ਬੇਟਾ ਖੜਿਆ ਉੱਥੇ, ਉਹਨਾਂ ਕੋਲ ਪੁੱਛਿਆ, ਉਹਨਾਂ ਇਹਨੂੰ ਕੁੜੀ ਨੂੰ ਜਾਂਦਿਆਂ ਪਛਾਣ ਲਿਆ। ਕਹਿੰਦੇ ਹਾਂ, ਇਹ ਕੁੜੀ ਪਹਿਲਾਂ ਵੀ ਦੋ ਵਾਰੀ ਆਪਣੀ ਮਾਂ ਦੇ ਨਾਲ ਤੇ ਇੱਕ ਹੋਰ ਕੁੜੀ ਉਹਦੇ ਨਾਲ ਆਈਆਂ, ਰਾਤ ਰਹਿ ਕੇ ਗਏ ਆ। ਫਿਰ ਅਸੀਂ ਕਿਹਾ ਤੁਸੀਂ ਸਾਨੂੰ ਅਸੀਂ ਰਜਿਸਟਰ ਵੇਖ ਸਕਦੇ ਹਾਂ ਤੁਹਾਡਾ? ਸਾਨੂੰ ਨਾ ਨੁੱਕਰ ਬਹੁਤ ਕੀਤੀ ਉਹਨਾਂ ਕਿ ਨਹੀਂ ਨਹੀਂ, ਇੱਦਾਂ ਨਹੀਂ ਦਿਖਾ ਸਕਦੇ, ਸਾਡਾ ਰੋਟੀ ਰੋਜੀ ਦਾ ਸਵਾਲ ਆ। ਫਿਰ ਅਸੀਂ ਕਿ ਮੁਲਾਜ਼ਮ ਕੋਤਵਾਲੀ ਦੱਸਿਆ, ਉਹਨਾਂ ਨੇ ਸਾਡੇ ਲਾਗੇ ਬੰਦਾ ਭੇਜਿਆ। ਫਿਰ ਇਹਦੇ ਉੱਥੋਂ ਪ੍ਰੂਫ ਨਿਕਲੇ, ਉੱਥੇ ਸਾਰਾ ਇਹਦਾ ਆਧਾਰ ਕਾਰਡ ਨਿਕਲਿਆ, ਲਿਖਿਆ ਸਾਰਾ ਕੁਛ, ਸਾਡਾ ਘਰ ਦਾ ਐਡਰੈਸ ਨਿਕਲਿਆ। ਫਿਰ ਉਸ ਮੁੰਡੇ ਨੇ ਕਿਹਾ ਕਿ ਇਹ ਤੇ ਪਹਿਲਾਂ ਬੀਬੀ ਤਿੰਨ ਚਾਰ ਵਾਰੀ ਸਾਡੇ ਕੋਲ ਆਈ ਹੋਈ ਹੈ, ਇਹ ਕੁੜੀਆਂ ਵੀ ਨਾਲ ਹੀ ਸੀ, ਰਾਤ ਵੀ ਰਹਿ ਕੇ ਗਈ ਦੋ ਵਾਰੀ। ਫਿਰ ਅਸੀਂ ਪੁੱਛਿਆ ਕਿਉਂ ਇੱਥੇ ਰਾਤ ਰਹੀ? ਕਹਿੰਦੀ ਮੈਂ ਵੈਸੇ ਗਈ ਸੀ ਤੇ ਮੈਂ ਮੱਥਾ ਟੇਕਣ ਗਈ ਸੀ, ਬੱਚੇ ਨਾਲ ਸੀ। ਮੈਂ ਕਿਹਾ ਆਏ ਤੇ ਬਹੁਤ ਨੇੜਿਓਂ ਆ, ਆਪਾਂ ਤਾਂ ਕਮਰਾ ਲੈਣ ਦੀ ਲੋੜ ਹੀ ਨਹੀਂ ਪੈਂਦੀ। ਫਿਰ ਇਹ ਮੁੰਡਾ ਬੇਟਾ ਮੇਰਾ ਮੈਨੂੰ ਇਹੀ ਗੱਲ ਕਹਿੰਦਾ ਰਿਹਾ ਕਿ ਮੰਮੀ, ਇਹ ਮੈਂ ਪੁੱਛਣਾ ਚਾਹੁੰਦਾ ਵੀ ਇਹ ਹੋਟਲ 'ਚ ਕਿਉਂ ਕਮਰਾ ਲਿਆ ਨੇ, ਕੀ ਲੋੜ ਸੀ ਹੋਟਲ 'ਚ ਕਮਰਾ ਲੈਣ ਦੀ, ਜਦੋਂ ਆਪਣਾ ਪੰਜ ਛੇ ਕਿਲੋਮੀਟਰ ਤੇ ਘਰ ਵਾ। ਫਿਰ ਇਹ ਇਹ ਅੱਗੇ ਸ ਬਹੁਤ ਇਹਨੂੰ ਗਾਲਾਂ ਮੁੰਡਾ ਮੇਰੇ ਮੁੰਡੇ ਨੂੰ ਕਰਨ ਲੱਗ ਪਈ। ਇਹਦੀ ਮਾਂ ਵੀ ਕਹਿੰਦੀ ਤੇਰੀ ਮਾਂ, ਤੇਰੀ ਭੈਣ ਬਹੁਤ ਗੰਦੀਆਂ ਨਾਲ ਗਾਲਾਂ ਸਾਨੂੰ ਫੋਨ ਤੇ ਵੀ ਕੱਢੀਆਂ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਸੀ ਜਦੋਂ ਤੁਹਾਨੂੰ ਪਤਾ ਲੱਗਦਾ?
ਹਾਂ, ਮੈਂ- ਮੈਂ ਸਾਨੂੰ ਜਿਹੜੀ ਗੱਲ ਦਾ ਪਹਿਲਾਂ ਪਤਾ, ਪਹਿਲਾਂ ਇਹ ਨਹੀਂ ਹੋਟਲ ਦਾ ਪਹਿਲਾਂ ਨਹੀਂ ਸੀ ਪਤਾ ਲੱਗਾ। ਪਹਿਲਾਂ ਇਹ ਨਾ ਇੱਕ ਮੁੰਡਾ ਅਰਮਾਨ ਨਾਮ ਦਾ ਕੁਝ ਝਬਾਲਦਾ ਸੀਗਾ, ਉਹ ਨਾ ਜਦੋਂ ਮੇਰਾ ਬੇਟਾ ਘਰ ਨਹੀਂ ਸੀ, ਇਹ ਆਪਣੀ ਮਾਸੀ ਕੋ ਗਿਆ ਸੀ, ਉੱਥੇ ਸੱਟ ਸੁੱਟ ਲੱਗੀ ਸੀ ਮੁੰਡੇ ਨੂੰ। ਇਹ ਪਤਾ ਲੈਣ ਗਿਆ ਸੀ, ਇਹ ਉਹਦੇ ਮਗਰੋਂ ਇਹਨੂੰ ਝਬਾਲ ਦਾ ਮੁੰਡਾ ਅਰਮਾਨ ਪੁਰੀ, ਮੈਨੂੰ ਨਾਂ ਦਾ ਨਹੀਂ ਪਤਾ, ਇਹਨੂੰ ਕੀ ਪਤਾ ਲੱਗਾ ਕਿ ਅਰਮਾਨ ਮੁੰਡਾ ਵਾ ਆਇਆ ਵਾ ਇੱਥੇ ਘਰ।
ਕੀ ਮੰਗ ਕੀ ਕਰਦੇ? ਇਨਸਾਫ਼ ਮੰਗਦੇ ਪਏ ਮਾਤਾ ਜੀ?
ਤੇ ਜਦੋਂ ਜਦੋਂ ਕਿ ਇਹਦੀ ਗੱਲ ਪਹਿਲਾਂ ਜਦੋਂ ਕਿ ਇਹਦੀ ਗੱਲ ਲੱਭਦੀ ਤੇ ਮੁੰਡੇ ਨਾਲ ਕੀ ਆਪਣਾ ਦਬੁਰਜੀ ਦਾ ਸੀਗਾ, ਤੇ ਉਹ ਮੁੰਡਾ ਇਹਨੂੰ ਪਤਾ ਸੀ ਇਹਦੀ ਗੱਲ ਬਸ ਪੱਕੀ, ਸਾਨੂੰ ਵੀ ਪਤਾ ਸੀਗਾ।
ਮਾਤਾ ਜੀ, ਇਨਸਾਫ਼ ਮੰਗਦੇ ਪਏ ਹੋ? ਮਾਤਾ ਜੀ, ਮਾਤਾ ਜੀ, ਪ੍ਰਸ਼ਾਸਨ ਕੋਲ ਇਨਸਾਫ਼ ਮੰਗਦੇ ਤੁਸੀਂ?
ਆ ਰਹੇ ਜੀ, ਆ ਗਈ ਆ, ਹਾਂਜੀ ਹਾਂਜੀ, ਅਸੀਂ ਇਨਸਾਫ਼ ਹੀ ਮੰਗੇ। ਛੋਟੀ ਜਿਹੀ ਬੇਟੀ ਨਾਲ ਆਹ ਕੰਮ ਹੋਇਆ, ਹੁਣ ਚੁੱਪ ਕਰਕੇ ਸਾਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਇਨਸਾਫ਼ ਮੰਗਦੇ।
ਤੁਹਾਡਾ ਜੀ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੀ ਦਰਸ਼ਨ ਐਵਨਿਊ।
ਹਾਂਜੀ।
ਬਲੋਕ ਨੰਬਰ ਏ ਦਾ ਰਹਿਣ ਅਸੀਂ ਆਏ ਹਾਂ ਜੀ ਕੌਂਸਲਰ ਸੈੱਲ।
ਕਿੱਥੇ ਆਏ ਇਸ ਵੇਲੇ?
ਜੀ, ਕਿਹੜਾ ਮਾਮਲਾ ਲੈ ਕੇ?
ਮਾਮਲਾ ਸਰ, ਮੇਰੀ ਕੁੜੀ ਨਾਲ ਬਲਾਤਕਾਰ ਹੋਇਆ, ਬਹੁਤ ਧੱਕਾ ਆਇਆ ਮੇਰੀ ਕੁੜੀ ਨਾਲ। ਪਰ ਮੇਰੀ ਕੁੜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਦੱਸਿਆ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਉਹ ਮੈਂ ਹੌਸਲਾ ਦਿੱਤਾ, ਉਹਨੇ ਸਭ ਕੁਝ ਦੱਸਿਆ ਵੀ ਮੰਮੀ ਮੈਨੂੰ ਬਾਰ-ਬਾਰ ਖੜਦੀ ਰਹੀ। ਸਤਾਈ ਤਰੀਕ ਨੂੰ ਖੜਿਆ ਮੇਰੀ ਕੁ- ਕੁੜੀ ਨੂੰ ਇਹਨੇ, ਤੇਰਾਂ ਤਰੀਕ ਨੂੰ ਫੇਰ ਧੋਖੇ ਨਾਲ ਖੜਿਆ ਮਾਫੀ ਮੰਗਾਉਣ ਦੇ ਬਹਾਨੇ। ਇਹਨੇ ਮੇਰੀ ਕੁੜੀ ਨੂੰ ਕਿਸੇ ਜੋਗਾ ਨਹੀਂ ਛੱਡਿਆ। ਇਹਨੇ ਇਹ ਮਰਤਈਆਂ ਮਾਵਾਂ ਵੀ ਨਹੀਂ ਕਰਦੀਆਂ ਜਿਹੜਾ ਇਹਨੇ ਸਗੀ ਮਾਂ ਨੇ ਕਰਕੇ ਵਿਖਾਤਾ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਆ ਸਰ।
ਹਾਂ, ਦੋ ਕੁੜੀਆਂ ਇੱਕ- ਹਾਂਜੀ, ਇੱਕ
ਦੋਵੇਂ ਗੁੱਡੀਆਂ ਵਾ। ਜਿਹੜੀ ਛੋਟੀ ਗੁੱਡੀ ਆ, ਉਹਦੇ ਅਰਮਾਨ ਮੈਨੂੰ ਅਜੇ ਵੀ ਧਮਕੀਆਂ ਦਿੰਦਾ ਫੋਨ ਤੇ, ਤੁਹਾਨੂੰ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ ਵੀ ਤੂੰ ਸੱਦ ਮੈਨੂੰ ਕਿੱਦਾਂ ਸਾਦਾ ਥਾਣੇ ਚੌਂਕੀ, ਮੈਂ ਤੇਰੀ ਕੁੜੀਆਂ ਦੇ ਸਾਰੇ ਪ੍ਰੂਫ ਵਿਖਾਊਂਗਾ ਤੇ ਮੈਂ ਕਹਿੰਦਾ ਸੱਦੇ ਮੈਨੂੰ।
ਘਰ ਵਾਲੀ ਵੀ ਗਲਤ ਆ?
ਮੇਰੀ ਘਰ ਵਾਲੀ ਭਾਜੀ ਗਲਤ ਆ। ਜਿਹੜਾ ਹੈਗਾ ਨਹੀਂ ਲਵਜੀਤ, ਇਹ ਹੈਗਾ ਏਜੰਟ ਮੇਰੀ ਘਰ ਦੀ ਦਾ। ਇਹ ਮੇਰੀ ਘਰ ਦੀ ਨੂੰ ਹੋਟਲਾਂ ਸਪਲਾਈ ਕਰਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ ਸਰ ਸਤਾਰਾਂ ਅਠਾਰਾਂ ਸਾਲ ਹੋ ਗਏ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਮੋਬਾਈਲ ਟਾਵਰਾਂ ਦੇ ਵਿੱਚ ਡੀਜੇ ਫਿਲਿੰਗ ਦਾ ਕੰਮ ਕਰਦਾ।
ਤੁਸੀਂ ਘਰ ਨਹੀਂ ਰਹਿੰਦੇ?
ਨਹੀਂ ਸਰ, ਪਹਿਲਾਂ ਮੈਂ ਕਪੂਰਥਲੇ ਹਾਂ, ਉਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਆ ਗਿਆ। ਫਿਰ ਵੀ ਸਰ ਮੈਂ ਘਰ ਵੀ ਰਵਾਂ ਤੇ ਮੇਰੀ ਡਿਊਟੀ ਤੇ ਬਾਹਰ ਹੀ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਇਹ?
ਸਰ ਮੈਨੂੰ ਪਤਾ ਲੱਗਾ ਚੌਵੀ ਤਰੀਕ ਆ ਦਿਨ ਜਦੋਂ ਮੇਰੇ ਘਰ ਝਗੜਾ ਹੋਇਆ ਵਾ।
ਮੇਰੇ ਘਰ ਅਰਮਾਨ ਆਣ ਕੇ ਝਗੜਾ ਕੀਤਾ ਅਰਮਾਨ ਨੇ ਤੇ ਲਵਦੀਪ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਮੈਨੂੰ ਇਨਸਾਫ ਚਾਹੀਦਾ ਵਾ, ਭਾਵੇਂ ਮੇਰੀ ਜਨਾਨੀ ਆ, ਭਾਵੇਂ ਅਰਮਾਨ ਆ, ਭਾਵੇਂ ਮੇਰੀ ਭਾਬੀ ਦਾ ਵੀ ਨਾਂ ਲੈਂਦੇ ਆ, ਉਹਨੂੰ ਵੀ ਜੇ ਹੈਗੀ।
ਤੁਹਾਡੀ ਘਰਵਾਲੀ ਦਾ ਕਹਿਣਾ ਕਿ ਤੁਹਾਡੀ ਕੁੜੀ ਨੇ ਆਪ ਫੋਟੋਆਂ ਖਿਚਾਈਆਂ ਖੁਦ ਹੋਟਲਾਂ 'ਚ।
ਭਾਜੀ ਮੇਰੀ ਜਾਂਦੀ ਰਹੀ, ਇੱਕ ਮਾਂ ਤੋਂ ਬਿਨਾਂ ਇੱਕ ਕੁੜੀ ਕਿੱਦਾਂ ਲੜਕੀ ਚੱਲ ਜੂਗੀ? ਤੁਸੀਂ ਆਪ ਸਿਆਣੇ, ਜੇ ਜੇ ਤੱਕ ਜਾਂਦੀ ਵੀ ਰਹੀ ਆ ਤੇ ਇਹਦਾ ਹੱਕ ਬਣਦਾ ਹੁਣ ਡੱਕੇ, ਇਹਦਾ ਇਹ ਹੱਕ ਬਣਦਾ ਵੀ ਉਹਨੂੰ ਨਾਲ ਲੈ ਕੇ ਤੁਰੀ ਫਿਰੇ। ਜੇ ਉਹਨੇ ਕਹਿੰਦੀ ਨਾ ਹੋਟਲ 'ਚ।
ਲੜਕੀ ਦਾ ਮੈਡੀਕਲ ਕਰਵਾਇਆ?
ਮੈਡੀਕਲ ਕਰਵਾਉਣਾ ਵਾ, ਇਹ ਤਾਂ ਸਾਨੂੰ ਪ੍ਰੂਫ ਹੀ ਨਹੀਂ ਸਰ। ਪਹਿਲੀ ਦਰਖਾਸਤ ਅਸੀਂ ਦਿੱਤੀ ਸੁਲਤਾਨਵਿੰਡ ਥਾਣੇ ਗਿਆਰਾਂ ਤੇ ਅਗਸਤ ਨੂੰ। ਇਹਨਾਂ ਨੇ ਇੰਨਾ ਜ਼ੋਰ ਪਾਇਆ, ਮੇਰਾ ਸਾਲਾ ਜਿਹੜਾ ਵਾ ਉਹ ਡੀਐਸਪੀ ਦਾ ਗਨਮੈਨ ਕਿਸੇ ਦਾ, ਉਹਨੇ ਜ਼ੋਰ ਪਾ ਕੇ ਉੱਥੋਂ ਦਰਖਾਸਤ ਹੀ ਗੁੰਮ ਕਰਾਤੀ ਭਾਜੀ, ਦਰਖਾਸਤ ਹੀ ਨਹੀਂ ਲੱਭੀ ਮੇਰੀ।
ਠੀਕ।
ਭਾਜੀ ਮੈਂ ਜਾ ਕੇ ਪੇਸ਼ ਹੋਇਆ, ਉਹ ਐਸਐਚਓ ਕਹਿੰਦਾ ਵੀ ਤੇਰੀ ਦਰਖਾਸਤ ਹੀ ਹੈ ਨਹੀਂ ਇੱਥੇ। ਮੈਂ ਕਿਹਾ ਦਰਖਾਸਤ ਕਿੱਥੇ? ਕਹਿੰਦੀ ਜਿਹੜੀ ਦਰਖਾਸਤ ਤੂੰ ਦਿੱਤੀ ਆ।
ਹੁਣ ਇੱਥੇ ਪੁੱਜੇ, ਤੁਹਾਡੀ ਸੁਣਵਾਈ ਹੋ ਰਹੀ?
ਸੁਣਵਾਈ ਸਰ ਅਜੇ ਕੁਝ ਨਹੀਂ, ਕਦੀ ਮੁੰਡੇ ਨੂੰ ਕਹਿੰਦੇ ਸੱਦਣਾ ਵਾ, ਕਦੀ ਨਹੀਂ ਸੱਦਣਾ। ਸਾਡੇ ਨਾਲ ਸਰ ਬਹੁਤ ਰਫ ਬੋਲਿਆ ਜਾ ਰਿਹਾ ਵਾ। ਕੱਲ ਪਰਸੋਂ ਨੂੰ ਸੱਦਿਆ ਮੈਨੂੰ, ਕਹਿੰਦੇ ਤੇਰੇ ਸਿਰ 'ਚ ਮੋਬਾਈਲ ਮਾਰਾਂਗੇ। ਮੋਬਾਈਲ ਦੇ ਵਿੱਚ ਸਾਰੇ ਪ੍ਰੂਫ ਆ, ਵਿਖਾਵਾਂਗੇ ਪ੍ਰੂਫ ਤੇ ਫੇਰ ਹੀ ਆ।
ਭਾਈ ਸਾਹਿਬ, ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ। ਇੱਕ ਰਿਕਾਰਡਿੰਗ ਲਈ ਫਿਰਦੇ ਜੋ ਬਹੁਤ ਪੁਰਾਣੀ ਆ, ਉਹ ਜਾਣ ਜਾਣ ਕੇ ਇਹਨਾਂ ਨੂੰ ਸੁਣਾਈ ਜਾਂਦੇ ਆ। ਉਹ ਰਿਕਾਰਡਿੰਗ ਦਾ ਕੋਈ ਮਤਲਬ ਨਹੀਂ। ਪੰਦਰਾਂ ਦਿਨ ਪਹਿਲਾਂ ਮੈਨੂੰ ਪਤਾ ਲੱਗਾ, ਤਿੰਨ ਮਹੀਨੇ ਪੁਰਾਣੀ ਰਿਕਾਰਡਿੰਗ ਆ। ਦੱਸੋ ਵੀ ਜਾਂ ਤੇ ਤੁਸੀਂ ਆਪ ਸਿਆਣੇ, ਰਿਕਾਰਡਿੰਗ ਚੈੱਕ ਨਹੀਂ ਹੋ ਸਕਦੀ? ਸਭ ਕੁਝ ਚੈੱਕ ਹੋ ਸਕਦਾ। ਆ ਜਿਹੜੀਆਂ ਮੇਰੇ ਕੋਲ ਰਿਕਾਰਡਿੰਗਾਂ ਵਾ, ਜਿੱਥੇ ਮੇਰੀ ਘਰ ਦੀ ਚਿੱਟੇ ਦਾ ਗੱਲ ਕਰ ਰਹੀ ਆ ਅਰਮਾ ਅਰਮਾ ਇਹਦੇ ਨਾਲ ਲਵਜੀਤ ਨਾਲ, ਸ਼ਰੇਆਮ ਕਹਿ ਰਹੀ ਮੈਂ ਚਿੱਟਾ ਤੇਰੇ ਕੋਲ ਲੈ ਕੇ ਵੇਚਦੀ ਆ, ਤੈਨੂੰ ਮੈਂ ਚਿੱਟੇ ਦੇ ਪੈਸੇ ਦਊਂਗੀ। ਇਹ ਕੀ ਰਿਕਾਰਡਿੰਗਾਂ ਚੈੱਕ ਨਹੀਂ ਹੋ ਸਕਦੀਆਂ? ਇਹ ਪਤਾ ਨਹੀਂ ਲੱਗਦਾ ਮੇਰੀ ਘਰ ਦੀ ਬੋਲ ਰਹੀ ਹੈ, ਕੋਈ ਹੋਰ ਬੋਲ ਰਿਹਾ।
ਤੁਹਾਡੇ ਕੋਲ ਪ੍ਰੂਫ ਹੈਗੇ?
ਪ੍ਰੂਫ ਹੈਗੇ ਸਾਰੇ ਮੇਰੇ ਕੋਲ, ਸਾਰੇ ਪ੍ਰੂਫ ਹੈਗੇ ਆ।
ਠੀਕ ਹੈ।
ਮੇਰੇ ਕੋਲ ਕੱਲਾ ਕੱਲਾ ਪ੍ਰੂਫ। ਮੈਂ ਸਰ ਟੈਲੀਕਾਮ ਮਹਿਕਮੇ ਕੰਮ ਕਰਦਾ ਵਾਂ, ਇਹ ਡਿਲੀਟ ਵੀ ਕਰਾ ਦੇਣ ਮੈਂ ਫਿਰ ਕਢਾ ਲੂੰਗਾ।
ਠੀਕ ਹੈ।
ਮਾਮਲਾ ਹੈਗਾ ਜਿਹੜਾ ਤੁਹਾਡੇ ਕੋਲ ਲੜਕੀ ਵਾਲੇ ਤੇ ਲੜਕੇ ਵਾਲੇ ਸਾਹਮਣੇ ਲੱਗ ਰਹੇ ਨੇ ਇੱਕ ਉੱਪਰ।
ਸਾਡੇ ਸਾਡੇ ਕੋਲ ਦੋਨੇ ਪਾਰਟੀਆਂ ਅੱਜ ਹਾਜ਼ਰ ਹੋਈਆਂ, ਕੰਪਲੇਂਟ ਮਾਰਕ ਹੋਈ ਆ ਸੀਨੀਅਰ ਆਫੀਸਰ ਵੱਲੋਂ, ਉਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਨਾਂ ਦੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਕੰਪਲੇਂਟ ਹੈਗੀ ਕੀ ਹੈ ਮੈਮ?
ਕੁੜੀ ਨੇ ਐਲੀਗੇਸ਼ਨ ਲਾਏ ਨੇ ਕਿ ਲੜਕੇ ਦੇ ਖਿਲਾਫ ਕਿ ਮੈਨੂੰ ਐਦਾਂ ਐਦਾਂ ਕੀਤਾ। ਉਹਨਾਂ ਦੀ ਪਤਾ ਨਹੀਂ ਆਪਸ 'ਚ ਪਹਿਲਾਂ ਰਹਿੰਦੇ ਸੀ, ਇਕੱਠੇ ਰਹਿੰਦੇ ਰਹੇ ਨੇ ਸਾਰੇ ਜਣੇ, ਰਿਸ਼ਤੇਦਾਰੀ ਬਣਾਈ ਹੋਈ ਆ, ਪਰ ਲੜਕੀ ਨੇ ਹੁਣ ਐਲੀਗੇਸ਼ਨ ਲਾਇਆ ਕਿ ਲੜਕੇ ਨੇ ਮੈਨੂੰ ਇਹ- ਪਰ ਇਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ।
ਲੜਕੀ ਮਾਂ ਮਾਂ ਦੇ ਉੱਤੇ ਵੀ ਐਲੀਗੇਸ਼ਨ ਲਗਾਉਂਦੀ ਪਈ ਹੈ ਕਿ ਮਾਂ ਨੇ ਮੈਨੂੰ
ਮਾਂ ਉਹ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਮੇਰੇ ਤੋਂ ਧੰਦਾ ਕਰਵਾ ਰਹੀ ਸੀ, ਪਰ ਇਹ- ਇਹਦੀ ਇਨਕੁਆਇਰੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਆਊਗਾ ਤੱਤ ਸਾਹਮਣੇ ਉਹਦੇ ਮੁਤਾਬਕ ਅਸੀਂ ਇਹ
ਮਾਮਲਾ ਕਿਹੜੇ ਇਲਾਕੇ ਦਾ ਹੈ?
ਸੁਲਤਾਨਪੁਰ ਦਰਬੁਰਜੀ ਵੱਲ ਦਾ ਹੈ, ਪ- ਦਰਬੁਰਜੀ ਦਾ ਹੈ।
ਹਾਂ ਹਾਂ। ਅੱਛਾ ਮੈਮ, ਇਹਦੀ ਹੋਟਲ ਵਿੱਚ ਵੀ ਕਿਤੇ ਲੈ ਕੇ ਗਏ ਆ, ਕਹਿੰਦੇ ਵੀ ਮਾਂ ਦੀ ਪਹਿਲੇ ਫਰੈਂਡਸ਼ਿਪ ਸੀ, ਉਸੇ ਨੇ ਲੜਕੀ ਦੇ ਨਾਲ ਵੀ ਕੀਤਾ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਗਲਤ ਕੰਮ ਤੇ ਉਹ ਕਹਿ- ਅਹ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਕਿ ਇਦਾਂ ਤੇ, ਪਰ ਅਸੀਂ ਤਫਤੀਸ਼ ਕਰ ਰਹੇ ਸੀ, ਹੋਟਲ 'ਚ ਵੀ ਜਾਵਾਂਗੇ ਜਿੱਥੇ ਕਹਿ ਰਹੇ ਨੇ ਕਿ ਮੇਰੀ ਕੁੜੀ ਕਹਿ ਰਹੀ ਹੈ ਕਿ ਮੇਰੇ ਨਾਲ ਗਾ ਇਦਾਂ ਲੜਕਾ ਲੈਂਦਾ ਰਿਹਾ, ਅਸੀਂ ਉੱਥੇ ਇਨਕੁਆਇਰੀ ਕਰਾਂਗੇ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕ- ਕਰਾਂਗੇ ਜੀ।
ਕੁੜੀ ਨਾਬਾਲਗ ਦੱਸੀ ਜਾ ਰਹੀ?
ਹਾਂਜੀ।
ਨਾਬਾਲਗ।
ਮੰਨਣਾ
ਇਹਨਾਂ ਦੀ ਅਣਬਣ ਚੱਲਦੀ ਪਈ ਸੀ ਮੀਆਂ ਬੀਬੀ ਦੋਨਾਂ?
ਮੈਂ ਦੋਨਾਂ ਦੀ ਅਣਬਣ ਚੱਲ ਰਹੀ ਹੈ ਜੀ।
ਠੀਕ ਹੈ।
ਠੀਕ।